ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਥੋੜੀ ਗੱਲ ਕਰਨੀ ਆ ਤੇ ਮੈਂ ਇੱਕ ਬੇਨਤੀ ਕਰਦਾ ਸਰਕਾਰ ਨੂੰ ਵੀ ਇਹ ਜਿਹੜਾ ਆਪਾਂ ਕੰਮ ਫੜ ਲਿਆ ਆ ਲੋਕਾਂ ਦੀਆਂ ਧੀਆ ਪਹਿਣਾ ਤੇ ਪਰਚੇ ਕਰਨਾ ਜਿਹੇ ਨੇ ਇਲੈਕਸ਼ਨ ਲੜਿਆ ਆਪਦੀ ਮਾਂ ਦੇ ਇਲੈਕਸ਼ਨ ਦੇ ਵਿੱਚ ਕੰਜਰ ਨਪ੍ਰੀਤ ਕੌੜਾਈਆ ਉਹਦੇ ਤੇ ਅਸੀਂ ਇਹਨਾਂ ਤਸ਼ੱਦਦ ਧਾਰਿਆ ਪਹਿਲੋਂ ਚਾਰ ਪਰਚੇ ਕੀਤੇ ਤੇ ਹੁਣ ਅਸੀਂ ਉਹਨੂੰ ਚੁੱਕ ਕੇ ਉਹਦੀ ਸਾਰਿਆਂ ਤੋਂ ਜਮਾਨਤ ਹੋਈ ਅਰੈਸਟ ਸਟੇ ਉਹਦੇ ਕੋਲ ਸੀ ਵੀ ਉਹਨੂੰ ਤੁਸੀਂ ਅਰੈਸਟ ਨਹੀਂ ਕਰ ਸਕਦੇ ਫਿਰ ਤੁਸੀਂ ਧੱਕਾ ਕੀਤਾ ਮਾਨ ਸਾਹਿਬ ਕੇਜਰੀਵਾਲ ਸਾਹਿਬ ਨੇ ਅੱਜ ਦਿਨ ਇਲੈਕਸ਼ਨ ਦੇ ਪਰ ਜਣਾ ਚੱਲ ਜਾਣਾ ਅਸੀਂ ਨਵੇਂ ਪਿਰਤ ਪਾਉਣ ਲੱਗੇ ਆ ਢੀਆਂ ਭੈਣਾਂ ਸਭ ਦੀਆਂ ਹੈਗੀਆਂ ਤੁਹਾਡੇ ਘਰੇ ਵੀ ਹੈਗੀਆਂ ਕੇਜਰੀਵਾਲ ਦੇ ਵੀ ਹੈਗੀਆਂ ਸ਼ਿਸ਼ੋਧੀਆਂ ਦੇ ਵੀ ਹੈਗੀਆਂ ਤੇ ਜਿਹੜੇ ਨਵੇਂ ਸਿਸਟਮ ਸ਼ੁਰੂ ਕੀਤੇ ਪੰਨੂ ਨੇ ਉਹਦੇ ਘਰੇ ਵੀ ਹੈਗੀਆਂ ਅਸੀਂ ਕਿਸੇ ਦੀ ਵੀ ਧੀ ਭੈਣ ਤੇ ਜਦੋਂ ਕੋਈ ਪਰਚਾ ਕਰਾਉਣਾ ਆ ਤੇ ਸਭ ਇਹ ਸੋਚਣਾ ਚਾਹੀਦਾ ਕਿ ਕੁਝ ਟਾਈਮ ਤੱਕ ਸਾਡੀ ਵੀ ਵਾਰੀ ਆਉਣੀ ਆ ਅੱਜ ਤੱਕ ਜਿੰਨੀਆਂ ਵੀ ਸਿਆਸਤਾਂ ਹੋਈਆਂ ਕਿਸੇ ਨੇ ਕਿਸੇ ਨੂੰ ਅੰਦਰ ਦਿੱਤਾ ਕਿਸੇ ਨੇ ਕਿਸੇ ਤੇ ਪਰਚੇ ਦਰਜ ਕਰਾਇਆ ਉਹ ਬੰਦਿਆਂ ਤੱਕ ਸੀਮਤ ਰਹਿੰਦੇ ਸੀ ਪਰ ਨਵੀਂ ਜਿਹੜੀ ਪ੍ਰਤਪਾ ਕੇ ਅਸੀਂ ਧੀਾਂ ਤੇ ਪਰਚੇ ਕਰਨਾ ਪਿਆ ਆਪਣੀ ਵਰੀ ਆਪਾਂ ਭੁੱਲ ਗਏ ਵੀ ਆਪਾਂ ਕੀ ਕੀ ਕੁਛ ਨਹੀਂ ਬੋਲੇ ਜਦੋਂ ਕਿੱਕਰੀ ਬਣਾਉਂਦੇ ਸੀ ਉਹ ਕਿਸੇ ਦੀ ਧੀ ਨਹੀਂ ਸੀ ਹਰ ਸਿਮਰਤ ਜਦੋਂ ਅਸੀਂ ਬੋਲਦੇ ਸੀ ਕਿ ਬਾਦਲਾ ਕੋ ਪਾਵਰ ਨਹੀਂ ਸੀਗੀ ਤੁਹਾਨੂੰ ਅੰਦਰ ਨਹੀਂ ਦੇ ਸਕਦੇ ਕੀ ਕੈਪਟਨ ਦੇ ਖਿਲਾਫ ਆਪਾਂ ਰੂਸਾ ਦੇ ਖਿਲਾਫ ਬੋਲਦੇ ਰਹੇ ਆ ਕਿ ਤੁਹਾਨੂੰ ਕੈਪਟਨਾਂ ਅੰਦਰ ਨਹੀਂ ਦੇ ਸਕਦਾ ਤੁਸੀਂ ਉਹਨਾਂ ਤੋਂ ਸਿੱਖਿਆ ਲੈਂਦੇ ਉਹਨਾਂ ਤੋਂ ਸਿੱਖਣਾ ਚਾਹੀਦਾ ਹੈ ਤੁਹਾਨੂੰ ਵੀ ਜਿਹੜੀਆਂ ਦੂਜੀਆਂ ਸਰਕਾਰਾਂ ਪਾਵਰ ਦੇ ਵਿੱਚ ਆਉਂਦੀਆਂ ਪਰ ਕਿਸੇ ਦੀ ਧੀ ਭੈਣ ਤੇ ਜੇ ਕੋਈ ਕਿਸੇ ਦੀ سپورਟ ਪਿੱਛੇ ਆਇਆ ਆਪਦੀ ਮਾਂ ਦੇ ਉੱਤੇ ਚੁੱਕ ਕੇ ਆਪਾਂ ਪਰਚੇ ਕਰਤੇ ਆ ਵੀ ਅੱਜ ਥੋੜੀ ਜੀ ਕੋਰ ਕਾਲੀ ਦਲ ਦੀ ਹੋਂਦ ਬਣਨ ਲੱਗ ਪਈ ਆ ਅਸੀਂ ਉਹਨਾਂ ਦੇ ਪਰਚੇ ਕਰਕੇ ਅੰਦਰ ਦੇ ਦिए ਇੱਕ ਵਧੀਆ ਸਿਆਸਤ ਨਹੀਂ ਆ ਗਈ ਇਹ ਪੰਜਾਬ ਆ ਪੰਜਾਬ ਨੇ ਹਮੇਸ਼ਾ ਜਵਾਬ ਦਿੱਤੇ ਆ ਤੇ ਆਪਾਂ ਜਿ ਤਰ੍ਹਾਂ ਕਹਿੰਨੇ ਆ ਵੀ ਸੈਂਟਰ ਨਹੀਂ ਜਵਾਬ ਦਿੰਦਾ ਅਸੀਂ ਉਹਨਾਂ ਤੋਂ ਮੋੜ ਕੇ ਲਏ ਤੇ ਇਹ ਆਪਣੇ ਤੇ ਵੀ ਲੱਗ ਹੁੰਦੀਆਂ ਤੇ ਆ ਵੇਖੋ ਇੰਨਾ ਅੰਤ ਨਾ ਕਰੋ ਇੰਨਾ ਅੰਤ ਤੱਕ ਨਾ ਪਹਲਾਓ ਨਹੀਂ ਸਾਨੂੰ ਸਾਰੇ ਆਮ ਆਦਮੀ ਪਾਰਟੀਆਂ ਨੂੰ ਇਹਦਾ ਦੇਣਾ ਦੇਣਾ ਪਵੇ ਆ ਜਿਹੜੇ ਐਮ ਐਲ ਏ ਮੰਤਰੀ ਵਾਲੇ ਝੁੱਡੂ ਬਣੇ ਬੈਠੇ ਆ ਸਾਰੇ ਇਹ ਸਾਰਿਆਂ ਦੀ ਵਾਰੀ ਹੋਣੀ ਬਹੁਤ ਤੇ ਇਸ ਕਰਕੇ ਇੰਨਾ ਕੁ ਨਾ ਇਹਨਾਂ ਨੂੰ ਪੁਰੇ ਚੜਾਈ ਗਿਆ ਆਪਾਂ ਵੀ ਇਹ ਸਾਡੀਆਂ ਧੀਆ ਪੈਣਾ ਤੇ ਜੋ ਸਾਡੀਆਂ ਕੁਸਪੋਟਾਂ ਵਾਸਤੇ ਆਇਆ ਵੀ ਉਹਨਾਂ ਦੇ ਪਰਚੇ ਕਰ ਦੇਣ ਤੇ ਜਾਂ ਉਹਨਾਂ ਤੇ ਜਾਇਜ਼ ਨਿਯਾਜ਼ ਕਰ ਦੇਣ ਠੀਕ ਆ ਤੁਸੀਂ ਸਾਡੇ ਦੇ ਬੰਦਿਆ ਤੇ ਕਰਤੇ ਮੇਰੇ ਤੇ ਮੈਂ ਬੋਲਿਆ ਮੇਰੇ ਤੇ ਕਰਤੇ ਜਿਹੜਾ ਕੋ ਬੋਲਦਾ ਉੱਤੇ ਕਰਦੇ ਪਰ ਧੀਆ ਪੈਣਾ ਵਾਲਾ ਜਿਹੜਾ ਕੰਮ ਨਵਾਂ ਸ਼ੁਰੂ ਕਰਤਾ ਇਹ ਤਰਤ ਨਾ ਪਾਈਏ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਵੀ ਲੋਕਾਂ ਦੀਆਂ ਧੀਆ ਪੈਣਾ ਸਾਡੇ ਘਰੇ ਵਿਹਾਈਆਂ ਧੀਆ ਪੈਣਾ ਇਹ ਨਾ ਤਰਤ ਨਾ ਪਾਓ ਤਾਂ ਕਿ ਸਾਨੂੰ ਦੇਣਾ ਪਵੇ ਮੈਂ ਉਹ ਕੁਝ ਕਹਿਣਾ ਤੇ ਅਬਦਾਲੀ ਨੂੰ ਵੀ ਅਸੀਂ ਉੱਤੇ ਹੋ ਗਏ ਆ ਤੇ ਆਪਣੀ ਆਦਤਾਂ ਬਦਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ